ਆਮ ਆਦਮੀ ਪਾਰਟੀ। ਸੋ ਅੱਜ ਸਾਡੇ ਵਿਚਕਾਰ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਕੱਲ ਅਮਨ ਸ਼ੇਰ ਸ਼ੈਰੀ ਕਲਸੀ, ਵਾਈਸ ਪ੍ਰਧਾਨ ਪੰਜਾਬ, ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਾਡੇ ਵਿਚਕਾਰ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਪਹੁੰਚੇ ਆ। ਅਸੀਂ ਪੂਰਾ ਸਾਹਨੇਵਾਲ ਵੱਲੋਂ, ਪੂਰੇ ਲੁਧਿਆਣੇ ਵੱਲੋਂ ਮੈਂ welcome ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਾਰਟੀ ਦੀ ਜਿਹੜੀ ਤਰੱਕੀ ਹੈ ਉਹ ਦੁਗਣੀ ਚੌਗੁਣੀ, ਜਿਸ ਢੰਗ ਨਾਲ ਨੌਜਵਾਨ ਹੋਇਆ ਸੀ ਉਹਦੇ ਤੋਂ ਸ਼ੁਰੂਆਤ ਹੋ ਗਈ ਹੈ। ਤੇ ਆਓ ਸਾਰੇ ਇਕੱਠੇ ਹੋ ਕੇ ਅੱਜ ਸ਼ੁਕਰਾਨਾ ਯਾਤਰਾ ਹਰਿਮੰਦਰ ਸਾਹਿਬ ਤੱਕ ਕਰੀਏ। ਹੁਣ ਮੈਂ ਬਹੁਤਾ ਨਾ ਕਹਿੰਦਾ ਹੋਇਆ ਦੋਨੇ ਪ੍ਰਧਾਨ ਸਾਹਿਬਾਨਾਂ ਨੂੰ ਦਿਲੋਂ ਧੰਨਵਾਦ ਕਰਦਾ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਸਾਡੇ ਭਰਾਵਾਂ ਨੂੰ ਬਹੁਤ ਬਹੁਤ ਸੇਵਾ ਦਿੱਤੀ।
ਹੁਣ ਤੁਹਾਡੇ ਸਾਹਮਣੇ ਸਾਡੇ ਨਵੇਂ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਉਹ ਆਪਣੇ ਦੋ ਮਿੰਟ ਲਈ ਵਿਚਾਰ ਰੱਖਣਗੇ। ਸ਼ੈਰੀ ਕਲਸੀ ਜੀ।
ਆਮ ਆਦਮੀ ਪਾਰਟੀ ਇਨਕਲਾਬ! ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਕਾਫੀ ਲੰਮੇ ਸਮੇਂ ਤੋਂ ਸਾਡਾ ਇੰਤਜ਼ਾਰ ਕਰ ਰਹੇ ਹੋ, ਪਰ ਆਹੋ ਜਿਹੜਾ ਤੁਹਾਡਾ ਜੋਸ਼ ਹੈ, ਇਹੋ ਜਿਹੜੀ ਤੁਹਾਡੀ ਆਵਾਜ਼ ਹੈ, ਨਾਅਰਿਆਂ ਦੀ ਸਾਨੂੰ ਥੱਕਣ ਨਹੀਂ ਦਿੰਦੀ। ਉਹਦੇ ਦੂਰ ਨਹੀਂ, ਇਹੋ ਬੇਨਤੀ ਕਰਨ ਲੱਗੇ ਵੀ ਤਗੜੇ ਹੋ ਕੇ ਮਿਹਨਤ ਕਰੋ। ਤੁਹਾਡੀ ਮਿਹਨਤ ਜਿਹੜੀ ਹੈ, ਉਹ ਪਾਰਟੀ ਜਿਹੜੀ ਇੱਕ ਇੱਕ ਵਰਕਰ ਦੀ ਮਿਹਨਤ ਦੇ ਉੱਤੇ ਨਿਗਾਹ ਬਣਾ ਕੇ ਬੈਠੀ ਹੈ। ਇਨਕਲਾਬ! ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।
ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ। ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰਧਾਨ ਅਮਨ ਅਰੋੜਾ ਜੀ ਹੁਣ ਤੁਹਾਡੇ ਸਾਹਮਣੇ ਆਪਦੇ ਵਿਚਾਰ ਰੱਖਣਗੇ। ਅਮਨ ਅਰੋੜਾ ਜੀ, ਮੈਂ ਇੱਕ ਨਾਅਰਾ ਲਾਵਾਂਗਾ, ਸਾਰੇ ਹੱਥ ਖੜਾ ਕਰਕੇ ਜਵਾਬ ਦੇਣਾ। ਆਮ ਆਦਮੀ ਪਾਰਟੀ ਜਿੰਦਾਬਾਦ, ਅਮਨ ਅਰੋੜਾ ਜੀ ਜਿੰਦਾਬਾਦ, ਸ਼ੈਰੀ ਕਲਸੀ ਜੀ ਜਿੰਦਾਬਾਦ, ਮੁੰਡੀਆਂ ਸਾਹਿਬ ਜਿੰਦਾਬਾਦ, ਜੈਸਾ ਸਾਹਿਬ ਜਿੰਦਾਬਾਦ, ਗੱਡੀ ਮੰਡਾ ਸਾਹਿਬ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ। ਹੁਣ ਤੁਹਾਡੇ ਸਾਹਮਣੇ ਅਰੋੜਾ ਸਾਹਿਬ। ਜੀਪੀ ਸਾਹਿਬ ਜਿੰਦਾਬਾਦ। ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰੋ, ਪਾਰਟੀ ਦੇ ਰੀੜ੍ਹ ਦੀ ਹੱਡੀ ਹੋ ਤੁਸੀਂ, ਔਰ ਅੱਜ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਸਵਾਗਤ ਕਰਨ ਦੇ ਲਈ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਗਿਆਸਪੁਰਾ ਸਾਹਿਬ, ਗੱਗਨ ਮਾਜਰਾ ਸਾਹਿਬ, ਜੀਪੀ ਜੀ ਔਰ ਮੇਰੇ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਵਰਕਿੰਗ ਪ੍ਰਧਾਨ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ, ਪ੍ਰਭੂ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਕਿ ਅੱਜ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਝਾੜੂ ਚੱਕਿਆ ਸੀਗਾ, ਦੇਸ਼ ਦੀ ਰਾਜਨੀਤੀ ਕਿਉਂਕਿ ਗੰਧਲੀ ਹੋ ਚੁੱਕੀ ਸੀਗੀ, ਉਹਨੂੰ ਸਾਫ਼ ਕਰਨ ਦੇ ਲਈ। ਤੇ ਅੱਜ ਉਸ ਪਰਮ ਪਿਤਾ ਦਾ ਸ਼ੁਕਰਾਨਾ ਕਿ ਅੱਜ ਐਡਾ ਵੱਡਾ ਕਾਫਲਾ ਜਿਹੜਾ ਉਹ ਉਹਨਾਂ ਦੇ ਨਾਲ ਜੁੜ ਚੁੱਕਿਆ। ਔਰ ਮੈਂ ਤੁਹਾਨੂੰ ਇੱਕੋ ਬੇਨਤੀ ਪਾਉਣਾ, ਇੱਕੋ ਬੇਨਤੀ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਕਾਫਲਾ ਆਪਾਂ ਹੋਰ ਵੱਡਾ ਕਰਨਾ ਹੈ। ਮੈਂ ਚਾਹੇ ਕਹਿਣ ਨੂੰ ਪ੍ਰਧਾਨ ਲੱਗਿਆ, ਪਰ ਮੈਂ ਹਰ ਵਰਕਰ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਰਾਜਨੀਤੀ 'ਚ ਕਦੇ ਕੋਈ ਇਕੱਲਾ ਨਹੀਂ ਵੱਡਾ ਹੁੰਦਾ। ਬੰਦਾ ਹਮੇਸ਼ਾ ਆਪਣੇ ਪਾਰਟੀ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਸਹਿਯੋਗੀਆਂ ਨਾਲ ਵੱਡਾ ਹੁੰਦਾ। ਤੇ ਜੇ ਆਪਾਂ ਆਪਾਂ ਸਾਰੇ ਇੱਥੇ ਕੋਈ ਸਾਡੇ ਚੋਂ ਮੰਤਰੀ, ਕੋਈ ਐਮਐਲਏ, ਜੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ ਤਾਂ ਸਾਥੀਆਂ ਦਾ ਸਾਰਾ ਸਿਹਰਾ ਜਿਹੜਾ ਉਹ ਤੁਹਾਨੂੰ ਵੀਰਾਂ ਨੂੰ ਜਾਂਦਾ, ਤੇ ਤੁਹਾਡਾ ਜਿਹੜਾ ਮਨ ਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਵੀ ਤੇ ਸਰਕਾਰ ਦੇ ਵਿੱਚ ਵੀ ਜੋ ਬਣਦਾ ਬਣਦਾ ਉਹਦੇ ਨਾਲ ਦੁੱਗਣਾ ਚੌਣਾ ਹੋ ਕੇ ਤੁਹਾਨੂੰ ਸਤਿਕਾਰ ਹੈ ਜਿਹੜਾ ਉਹ ਮਿਲੂਗਾ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਅੱਜ। ਸੋ
ਅਰੋੜਾ ਜੀ।
ਸੋ ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਗੌਲਿਆ, ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਦੇਖਿਆ, ਕੋਈ ਮੇਰਾ ਵੀਰ ਮਾਯੂਸ ਨਾ ਹੋ ਕੇ ਘਰ ਬੈਠੇ, ਤਕੜੇ ਹੋ ਕੇ ਹੰਭਲਾ ਮਾਰੋ। ਕਿਸੇ ਦੇ ਮਨ 'ਚ ਕੋਈ ਗੱਲ ਹੈ ਸਾਨੂੰ ਸਾਰਿਆਂ ਨੂੰ, ਔਰ ਮੈਂ ਤੁਹਾਡਾ ਕਿਉਂਕਿ ਸਭ ਤੋਂ ਵੱਡਾ ਸੇਵਾਦਾਰ ਅੱਜ ਤੋਂ, ਸੋ ਸਾਨੂੰ ਸਾਰਿਆਂ ਨੂੰ ਦੱਸੋ, ਰਲ ਮਿਲ ਕੇ ਆਪਾਂ ਆਪਾਂ ਰਲ ਮਿਲ ਕੇ ਦੁਬਾਰਾ ਸਤਾਈ ਦਾ ਜਿਹੜਾ ਝੰਡਾ ਜਿਹੜਾ ਉਹ ਬੁਲੰਦ ਕਰਨਾ ਹੈ। ਅੱਜ ਝੰਡਾ ਆਪਾਂ ਅੱਜ ਨੀਚੇ ਨਹੀਂ ਹੋਣ ਦੇਣਾ। ਇਸੇ ਗੱਲ ਦੇ ਅਰਦਾਸ ਕਰਨ ਲਈ ਤੇ ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਕਰਕੇ ਹੁਣ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਚੱਲੇ ਹਾਂ, ਤਾਂ ਕਿ ਇਸੇ ਤਰੀਕੇ ਨਾਲ ਸਾਰੇ ਪੰਜਾਬ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਬੇਨਤੀ ਹੈ, ਕੋਈ ਵਾਪਸ ਨਾ ਜਾਵੇ, ਸਾਰਿਆਂ ਨੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਸ ਤਰ੍ਹਾਂ ਕਹਿਣਾ ਚਾਹੋਗੇ ਲਗਾਤਾਰ ਹੁਣ ਸਰ ਵੋਟਾਂ, ਕਾਰਪੋਰੇਸ਼ਨ ਦੀ ਵੋਟਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਸਰ?
ਵੋਟਾਂ ਦਾ ਸਾਰੇ ਸਾਥੀ ਰਲ ਮਿਲ ਕੇ ਲੜਾਂਗੇ। ਜਦੋਂ ਸਾਰੇ ਰਲ ਮਿਲ ਕੇ ਲੜਦੇ ਨੇ ਤੇ ਫਤਿਹ ਜਿਹੜੀ ਉਹ ਮਿਲਦੀ ਹੈ।
ਤੇ ਹੁਣ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਅਰ ਬਣੇਗਾ ਜੀ ਲੁਧਿਆਣੇ ਦੇ ਲੱਗ?
ਡੈਫੀਨਿਟਲੀ ਬਣੇਗਾ ਜੀ। ਜਿਹੋ ਜਿਹਾ ਮਾਹੌਲ ਇਹਨਾਂ ਪਿਛਲੇ ਤਿੰਨ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ, ਉਹੋ ਜਿਹਾ ਇਹਨਾਂ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਹੀ ਦੇਖਣ ਨੂੰ ਮਿਲੂਗਾ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪ੍ਰਧਾਨ ਲਗਾਇਆ ਗਿਆ ਔਰ ਵਰਕਰਾਂ ਵਿੱਚ ਕਿਸ ਤਰ੍ਹਾਂ ਹੋਰ ਉਤਸ਼ਾਹ ਨਿਕਲ ਕੇ ਸਾਹਮਣੇ ਆਏਗਾ ਜੀ?
ਵਰਕਰ ਪਾਰਟੀ ਦੀ ਜਿੰਦ ਜਾਨ ਹੁੰਦੇ ਨੇ, ਰੀੜ੍ਹ ਦੀ ਹੱਡੀ ਹੁੰਦੇ ਨੇ। ਹਰ ਸਾਥੀ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਮੁੱਦੇ ਮਸਲੇ ਹੱਲ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਸਾਥੀਆਂ ਨਾਲ ਲੈ ਕੇ ਚੱਲਾਂਗੇ।
ਤੇ ਅੱਜ ਛੱਬੀ ਗਿਆਰਾਂ ਵਜੇ ਔਰ ਲੱਗਦਾ ਕਿ ਅੱਜ ਜਿਹੜਾ ਤਾਜ ਹੱਤੇ ਕਾਂਡ ਹੋਇਆ ਸੀਗਾ ਤੇ ਉਹਨੂੰ ਲੈ ਕੇ ਸ਼ਹੀਦਾਂ ਨੂੰ ਕਿੱਦਾਂ ਅਹ, ਪ੍ਰਣਾਮ ਕਰਨ ਦੀ ਗੱਲ?
ਨਹੀਂ, ਪ੍ਰਣਾਮ ਬਹੁਤ, ਮੈਂ ਸਮਝਦਾ ਜੀ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ, ਅਲਫਾਜ਼ ਨਹੀਂ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਆਪਦੀ ਜਿੰਦ ਜਾਨ ਵਾਰ ਦਿੱਤੀ, ਉਹਨਾਂ ਨੂੰ ਆਪਾਂ ਸ਼ਰਧਾ ਔਰ ਨਮਨ ਕਰ ਸਕੀਏ। ਸੋ ਆਪਾਂ ਸਾਰੇ ਤਾਂ ਆਪਣਾ ਖੂਨ ਦਾ ਕੱਲਾ ਕੱਲਾ ਕਤਰਾ ਵਾਰ ਕੇ ਵੀ ਉਹਨਾਂ ਦੀ ਸ਼ਹਾਦਤ ਦੀ ਭਰਪਾਈ ਨਹੀਂ ਕਰ ਸਕਦੇ ਹੈਗੇ।